ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸਭ ਠੀਕ ਠਾਕ ਹੈ ਜੀ? ਉਮੀਦ ਹੈ ਤੁਸੀਂ ਸਾਰੇ ਠੀਕ ਹੋਣੇ। ਅੱਜ ਦੇ ਟਾਈਮ ਦੇ ਵਿੱਚ ਜਿਹੜੀ ਕਿ ਸਭ ਤੋਂ ਜ਼ਿਆਦਾ ਦਿੱਕਤ ਆ ਰਹੀ ਹੈ ਜੀ ਆਪਣੇ ਜਿਹੜਾ ਕਿ ਵੀਰ ਭਰਾ ਫਾਰਮ ਬਣਾ ਰਹੇ ਹੈ ਜਾਂ ਬਣਿਆ ਹੋਏ ਹੈ ਪਹਿਲਾਂ ਦੇ, ਉਹਨਾਂ ਦੇ ਵਿੱਚ ਸਭ ਤੋਂ ਜ਼ਿਆਦਾ ਰਿਪੀਟ ਦੀ ਜਿਹੜੀ ਸਮੱਸਿਆ ਆ ਰਹੀ ਹੈ, ਉਹ ਅੱਜ ਦੇ ਟਾਈਮ ਵਿੱਚ ਰਿਪੀਟ ਦੀ ਸਮੱਸਿਆ ਹੈ। ਕਿਉਂਕਿ ਜੇ ਆਪਣਾ ਪਸ਼ੂ ਬਾਰ-ਬਾਰ ਰਿਪੀਟ ਹੁੰਦਾ ਹੈ ਜਾਂ ਉਹਦੇ ਵਿੱਚ ਕੋਈ ਕਮੀ ਪੇਸ਼ੀ ਹੁੰਦੀ ਹੈ ਤਾਂ ਹੀ ਉਹ ਰਿਪੀਟ ਹੁੰਦਾ ਹੈ। ਤੁਸੀਂ ਹਮੇਸ਼ਾ ਇੱਕ ਅੱਛੀ ਕੰਪਨੀ ਦਾ ਮਿਨਰਲ ਮਿਕਸਚਰ ਪਾਉਣਾ ਹੈ ਜੇ ਤਾਂ ਜੋ ਆਪਣਾ ਪਸ਼ੂ ਰਿਪੀਟ ਨਾ ਹੋਵੇ ਤੇ ਆਪਾਂ ਲੋਸ ਵਿੱਚ ਨਾ ਜਾਈਏ, ਤਾਂ ਉਹ ਟਾਈਮ ਟੂ ਟਾਈਮ ਜਿਹੜਾ ਕਿ ਵਿਆਂਦਾ ਰਹੇ ਤਾਂ ਆਪਾਂ ਨੂੰ ਦੁੱਧ ਜਿਹੜਾ ਕਿ ਕਲੈਕਸ਼ਨ ਆਪਾਂ ਲੈਂਦੇ ਰਹੀਏ ਉਹਨਾਂ ਤੋਂ। ਤੁਹਾਨੂੰ ਅੱਜ ਇੱਕ ਮਿਨਰਲ ਮਿਕਸਚਰ ਬਾਰੇ ਦੱਸਦੇ ਹਾਂ। ਪਹਿਲਾਂ ਅਸੀਂ ਐਗਰੋਵਿਨ ਦਾ ਮਿਨਰਲ ਮਿਕਸਚਰ ਪਾਇਆ, ਫਿਰ ਅਸੀਂ ਸੀਆਰਐਸ ਦਾ ਮਿਨਰਲ ਮਿਕਸਚਰ ਪਾਇਆ। ਅਸੀਂ ਥੋੜੇ ਟਾਈਮ ਬਾਅਦ ਜਿਹੜਾ ਕਿ ਮਿਨਰਲ ਮਿਕਸਚਰ ਆ ਉਹ ਬਦਲਦੇ ਰਹਿੰਦੇ ਹਾਂ। ਤੇ ਹੁਣ ਸਭ ਤੋਂ ਜਿਹੜਾ ਕਿ ਬੈਸਟ ਰਿਜ਼ਲਟ ਜਿਹਦਾ ਮਿਲ ਰਿਹਾ ਹੈ, ਉਹ ਹੈਗਾ ਇਹ ਕੈਮਿਨ ਕੰਪਨੀ ਦਾ ਰੈਪਰੋਮਿਨ ਦਾ ਮਿਨਰਲ ਮਿਕਸਚਰ ਹੈ, ਜਿਹੜਾ ਕਿ ਇਹ ਕੋਸਟਲੀ ਬਹੁਤ ਜ਼ਿਆਦਾ ਹੈ। ਇਹਦੀ ਜੇ ਇਕੱਠੀ ਪੈਕਿੰਗ ਲੈਂਦੇ ਆ, ਜਿਵੇਂ ਅਸੀਂ ਪੰਜ ਪੰਜ ਕਿਲੋ ਦੀਆਂ ਪੰਜ ਪੈਕਿੰਗਾਂ ਲਿੱਤੀਆਂ ਹੋਈਆਂ, ਤੇ ਆਪਾਂ ਨੂੰ ਥੋੜਾ ਲੈਸ ਵਿੱਚ ਮਿਲ ਜਾਂਦਾ ਹੈ, ਥੋੜਾ ਜਿਹਾ ਇਹਦਾ ਘੱਟ ਪ੍ਰਾਈਸ ਹੋ ਜਾਂਦਾ। ਵੈਸੇ ਇਹਦਾ ਪ੍ਰਾਈਸ ਬਹੁਤ ਜ਼ਿਆਦਾ ਹੈ। ਜਿਵੇਂ ਤੁਸੀਂ ਦੇਖੋ ਜੀ, ਹੁਣ ਇਹ ਪੰਜ ਕਿਲੋ ਦੀ ਪੈਕਿੰਗ ਹੈ ਤੇ ਇਹਦਾ ਪ੍ਰਿੰਟ ਰੇਟ ਹੈਗਾ ਇਸ ਚਾਰ ਹਜ਼ਾਰ ਰੁਪਏ, ਚਾਰ ਹਜ਼ਾਰ ਪਚਵੰਜਾ ਰੁਪਏ। ਤੇ ਇਹ ਜਿਹੜਾ ਕਿ ਆਮ ਦੁਕਾਨਾਂ ਤੇ ਨਹੀਂ ਮਿਲਦਾ ਹੈ, ਕੈਮਿਸਟ ਵਗੈਰਾ ਦੁਕਾਨਾਂ ਤੇ ਜਿਹੜਾ ਕਿ ਇਹ ਕਹਿ ਕੇ ਮੰਗਵਾਉਣਾ ਪੈਂਦਾ ਕਿਉਂਕਿ ਇਹ ਕੋਸਟਲੀ ਹੈ ਜੀ। ਜਿਹੜੇ ਵੀਰਾਂ ਨੇ ਪਸ਼ੂ ਘਰ ਵੀ ਰੱਖੇ ਹੋਏ ਆ, ਜਿਵੇਂ ਕਿਸੇ ਕੋਲ ਪੰਜ ਦਸ ਪਸ਼ੂ ਰੱਖੇ ਹੋਏ ਆ, ਦੋ ਚਾਰ ਪਸ਼ੂ ਰੱਖੇ ਆ, ਉਹਨਾਂ ਕੋਲ ਵੀ ਰਿਪੀਟ ਦੀ ਸਮੱਸਿਆ ਬਹੁਤ ਜ਼ਿਆਦਾ, ਤਾਂ ਤੁਸੀਂ ਇਹ ਕੈਮਿਨ ਕੰਪਨੀ ਦਾ ਜਿਹੜਾ ਕਿ ਮਿਨਰਲ ਮਿਕਸਚਰ ਯੂਜ਼ ਕਰ ਸਕਦੇ ਹੋ। ਤੇ ਇਹਦੀ ਡੋਜ਼ ਹੈਗੀ ਹੈ, ਜਿਹੜੇ ਆਪਣੇ ਪਸ਼ੂ ਵੀਰਾਂ ਕੋਲ ਵੀਹ ਤੋਂ ਪਲੱਸ ਉੱਪਰ ਦੁੱਧ ਦੇ ਰਹੇ ਆ ਉਹਨਾਂ ਵਿੱਚ ਜ਼ਿਆਦਾ ਘਾਟ ਆਉਂਦੀ ਹੈ। ਜਿਹੜੇ ਦਸ ਤੋਂ ਪੰਦਰਾਂ ਕਿਲੋ ਦੁੱਧ ਦੇ ਰਹੇ ਆ ਉਹਨਾਂ ਵਿੱਚ ਘਾਟ ਜਿਹੜਾ ਕਿ ਬਹੁਤ ਘੱਟ ਆਉਂਦੀ ਹੈ ਰਿਪੀਟ ਦੀ ਸਮੱਸਿਆ, ਕਿਉਂਕਿ ਉਹ ਦੁੱਧ ਹੀ ਘੱਟ ਦੇ ਰਹੇ ਆ। ਜਿਹੜਾ ਕਿ ਵੀਹ ਤੋਂ ਚਾਲੀ ਤੱਕ ਪਸ਼ੂ ਦੁੱਧ ਦੇ ਰਿਹਾ, ਪੈਂਤੀ ਤੱਕ, ਤੀਹ ਤੱਕ ਦੇ ਰਿਹਾ, ਉਹਨਾਂ ਵਿੱਚ ਘਾਟ ਆਉਂਦੀ ਹੈ ਕਿਉਂਕਿ ਉਹ ਦੁੱਧ ਜ਼ਿਆਦਾ ਦਿੰਦੇ ਆ। ਇਸ ਕਰਕੇ ਇਹ ਜਿਹੜਾ ਕੈਮਿਨ ਕੰਪਨੀ ਦਾ ਰੈਪਰੋਮਿਨ ਦਾ ਮਿਨਰਲ ਮਿਕਸਚਰ ਹੈ, ਇਹ ਤੁਸੀਂ ਜ਼ਰੂਰ ਪਾਓ। ਡੋਜ਼ ਹੈਗੀ ਹੈ ਜਿਹੜੀ ਕਿ ਜਿਵੇਂ ਵੀਹ ਤੋਂ ਤੀਹ ਪਲੱਸ ਗਾਵਾਂ ਨੇ, ਉਹਨਾਂ ਦੇ ਇਹਦੀ ਡੋਜ਼ ਹੈਗੀ ਜਿਹੜੀ ਕਿ ਪੰਜਾਹ ਗ੍ਰਾਮ, ਤੁਸੀਂ ਇਹਨੂੰ ਰੋਜ਼ ਪੰਜਾਹ ਗ੍ਰਾਮ ਡੇਲੀ ਪਾਓ। ਤੇ ਮੈਂ ਕਦੇ ਵੀ ਕਿਸੇ ਕੰਪਨੀ ਨੂੰ ਪ੍ਰਮੋਟ ਨਹੀਂ ਕਰਦੀ ਹੈਗੀ। ਮੈਂ ਪਹਿਲਾਂ ਵੀ ਇਹੀ ਚੀਜ਼ ਕਹਿੰਦੀ ਹਾਂ ਕਿ ਜਿਹੜਾ ਕਿ ਮੈਂ ਚੀਜ਼ ਯੂਜ਼ ਕਰਦੀ ਹਾਂ, ਕੋਈ ਮਿਨਰਲ ਮਿਕਸਚਰ ਹੋ ਗਿਆ, ਕੋਈ ਮੈਡੀਸਿਨ ਵਗੈਰਾ ਹੋ ਗਈ, ਕੁਛ ਹੋ ਗਈ, ਜਿਹੜੀ ਵੀ ਮੈਂ ਚੀਜ਼ ਯੂਜ਼ ਕਰਦੀ ਹਾਂ ਮੈਂ ਉਹਦਾ ਹੀ ਤੁਹਾਨੂੰ ਦੱਸਦੀ ਹਾਂ, ਤਾਂ ਕਿ ਆਪਣੇ ਕਿਸੇ ਭਰਾ ਦਾ ਜ਼ਿਆਦਾ ਖਰਚਾ ਨਾ ਹੋਵੇ, ਕਿਉਂਕਿ ਜਿੰਨਾ ਆਪਾਂ ਮੈਡੀਸਨਾਂ ਤੇ ਖਰਚਾ ਕਰੀ ਜਾਵਾਂਗੇ ਉਨਾ ਆਪਾਂ ਲੋਸ ਤੇ ਜਾਈ ਜਾਵਾਂਗੇ। ਜਿੰਨਾ ਹੋ ਸਕੇ ਆਪਾਂ ਕੁਦਰਤੀ ਤਰੀਕੇ ਨਾਲ ਆਪਣੇ ਪਸ਼ੂਆਂ ਨੂੰ ਰੱਖੀਏ ਤੇ ਆਪਣੇ ਫਾਰਮ ਨੂੰ ਐਵੇਂ ਹੀ ਬਚਾਈਏ। ਜਿੰਨਾ ਆਪਾਂ ਦਵਾਈਆਂ ਤੋਂ, ਮੈਡੀਸਨਾਂ ਤੋਂ ਬਚਾਂਗੇ, ਉਨੇ ਆਪਾਂ ਠੀਕ ਰਹਾਂਗੇ। ਇਹ ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਧੰਨਵਾਦ।